ਸੂਰਤਗੜ੍ਹ ਲੋਕਲ।
ਲੋਕਲ। ਕੀ ਜੌਬ ਕਰਦੇ ਸੀ?
ਮੈਂ as a principal middle school.
ਜੀ, ਕਾਹਦੇ ਵਿੱਚ ਗੋਲਡ ਮੈਡਲਿਸਟ ਆ ਬਾਈ?
ਮੈਂ ਐਮਏ ਕੀਤੀ ਸੀ, ਆਚਾਰਿਆ ਕੀਤੀ ਸੀਗੀ, ਆਚਾਰਿਆ ਚ ਗੋਲਡ ਮੈਡਲ ਆਇਆ ਸੀ ਸ਼ੰਕਰ ਵੇਦਾਂਤ ਚ।
ਅੱਛਾ, ਉੱਥੇ ਦੇਖਦੇ ਆ ਪਿੰਡਾਂ 'ਚ, ਘਰਾਂ 'ਚ ਇੱਕ ਦੂਜੇ ਨੂੰ ਦੇਖ ਕੇ ਸੜੀ ਜਾਂਦੇ ਆ, ਖੂਨ ਸਾੜੀ ਜਾਂਦੇ ਆ।
ਬਿਲਕੁਲ।
ਇੱਥੇ ਰਿਲੈਕਸ ਹੋ, ਦਿਮਾਗ ਨੂੰ ਬਿਮਾਰੀਆਂ ਲੱਗੀ ਜਾਂਦੀਆਂ ਤੇ ਦਿਮਾਗ ਤੇ ਉਹਦਾ ਵੀ ਸੋਚਣਾ, ਉਹਦਾ ਵੀ ਸੋਚਣਾ, ਦਿਮਾਗ ਤਾਂ ਟਿਕਣ ਹੀ ਨਹੀਂ ਦੇਣਾ, ਸ਼ਾਂਤ ਤਾਂ ਹੋਣਾ ਹੀ ਨਹੀਂ।
ਸੇਵਾ ਕਰਦੇ ਆ, ਮਨ ਸਾਫ਼ ਹੋ ਜਾਂਦਾ ਬਈ।
ਬਿਲਕੁਲ ਸਾਫ਼ ਹੋ ਜਾਂਦਾ, ਸ਼ਾਂਤ ਹੋ ਜਾਂਦਾ।
ਇਹੋ ਜਿਹੀਆਂ ਨਿਮਰਤਾ ਹੁੰਦੀ ਹੈਗੀ, ਐਟੀਟਿਊਡ ਈਗੋ ਵਾਲੇ ਇਹੋ ਜਿਹੇ ਜਿਹੜੇ ਵੀ ਆਪ ਗੁਣ ਹੁੰਦੇ ਬਾਹਰ ਚਲੇ ਜਾਂਦੇ ਆ।
ਸੋ ਮਾਤਾ ਜੀ, ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਜੀ?
ਅਸੀਂ ਸੂਰਤਗੜ੍ਹ ਤੋਂ।
ਸੂਰਤਗੜ੍ਹ ਤੋਂ। ਤੇ ਕਿੰਨੇ ਦਿਨ ਤੋਂ ਇੱਥੇ ਜੀ?
ਮੈਨੂੰ ਪੰਦਰਾਂ ਵੀਹ ਦਿਨ ਹੋ ਗਏ।
ਹਾਂਜੀ। ਵੀਹ ਦਿਨ ਹੋ ਗਏ ਜੀ।
ਹਾਂਜੀ।
ਇੱਥੇ ਹੀ ਹੋ ਜੀ?
ਹਾਂਜੀ।
ਕਦੋਂ ਜਾਣਾ ਫਿਰ ਵਾਪਸ?
ਕੋਈ ਪਤਾ ਨਹੀਂ, ਅੰਜਲ ਦੀ ਗੱਲ ਹੈ।
ਅੱਛਾ, ਮਨ ਲੱਗਿਆ ਹੋਇਆ ਇੱਥੇ ਜੀ?
ਹਾਂਜੀ।
ਤੇ ਘਰ ਦੇ ਨਹੀਂ ਕਹਿੰਦੇ ਆਓ ਘਰੇ?
ਘਰ ਦੇ ਇੱਥੇ ਹੀ ਹੈ।
ਇੱਥੇ ਹੀ ਆ ਸਾਰੇ?
ਹਾਂਜੀ।
ਤਾਂ ਕਰਕੇ ਮਨ ਲੱਗਿਆ ਹੋਇਆ ਤੇ ਤੇ ਘਰ ਦਾ ਪਿੱਛੇ ਆਇਆ ਨਹੀਂ ਹੁੰਦਾ ਤੁਹਾਡਾ ਕੋਈ ਕੰਮ ਕਾਰ ਆ ਜਾਂ ਕੁਝ ਹੋਰ ਕਰਨੇ?
ਸਾਡਾ ਕੋਈ ਬਿਜ਼ਨਸ ਨਹੀਂ ਹੈ ਜੀ।
ਠੀਕ ਹੈ ਜੀ।
ਨਾ ਸਾਡੀ ਜ਼ਮੀਨ ਹੈ।
ਜੀ।
ਅਸੀਂ ਸਰਕਾਰੀ ਮੁਲਾਜ਼ਮ ਹਾਂ।
ਜੀ, ਹੁਣ ਮਤਲਬ ਕੋਈ
ਹੁਣ ਮੇਰੀ ਰਿਟਾਇਰਮੈਂਟ ਹੋ ਗਈ ਹੈ।
ਰਿਟਾਇਰਮੈਂਟ ਹੋ ਗਈ। ਕਿੱਥੇ ਸੀਗੇ ਮਾਤਾ ਜੀ?
ਸੂਰਤਗੜ੍ਹ ਲੋਕਲ।
ਲੋਕਲ। ਕੀ ਜੌਬ ਕਰਦੇ ਸੀ?
ਮੈਂ as a principal middle school.
ਜੀ, ਬਹੁਤ ਵਧੀਆ ਮੈਮ। ਦੇਖੋ, ਹੁਣ ਮੈਂ ਇਹਨਾਂ ਤੋਂ ਇਹ ਗੱਲ ਦੇਖੀ, ਹੁਣ ਮੈਡਮ ਮੰਨ ਕੇ ਚਲੋ ਵੀ ਪ੍ਰਿੰਸੀਪਲ ਸੀਗੇ, ਲੋਕਾਂ 'ਚ ਐਟੀਟਿਊਡ ਆ ਜਾਂਦਾ। ਹੁਣ ਮਾਤਾ ਜੀ, ਤੁਸੀਂ ਤੁਹਾਡੇ 'ਚ ਇਹ ਚੀਜ਼ ਨਾਲ ਨਿਮਰਤਾ ਆਉਂਦੀ ਹੈ ਨਾ, ਜਦੋਂ ਗੁਰੂ ਘਰ ਆਉਂਦੇ, ਸੇਵਾ ਕਰਦੇ, ਸਾਰੇ ਬਰਾਬਰ ਲੱਗਦੇ ਆ।
ਹਾਂਜੀ ਹਾਂਜੀ।
ਤੇ ਇੱਥੇ ਆਪਾਂ ਨੂੰ ਇਹ ਕੋਈ ਬੇਗਾਨਾ ਨਹੀਂ ਲੱਗ ਰਿਹਾ।
ਨਹੀਂ ਜੀ।
ਇਹ ਨਿਮਰਤਾ ਆਉਂਦੀ ਹੈ ਤੇ ਤੁਹਾਨੂੰ ਤੁਹਾਡੀ ਇਹ ਗੱਲ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ, ਕਿਉਂਕਿ ਅੱਜ ਕੱਲ ਮੈਂ ਦੇਖਦਾ ਜਿਹਦੇ ਕੋਲ ਚਾਰ ਹੁੰਦੇ ਆ ਛਿੱਲੜ ਤੇ ਉਹ ਬੰਦਾ ਐਂ ਕਹਿੰਦਾ ਮੇਰੇ ਕੋਈ ਬੰਦਾ ਹੀ ਨਹੀਂ।
ਹਾਂਜੀ।
ਸਹੀ ਹੈ ਨਹੀਂ?
ਬਿਲਕੁਲ ਸਹੀ ਹੈ।
ਸੋ ਬਹੁਤ ਵਧੀਆ ਲੱਗਿਆ ਮਾਤਾ ਨਾਲ ਗੱਲਬਾਤ ਕਰਕੇ। ਵੀਰੇ, ਤੁਸੀਂ ਕਿੱਥੋਂ ਆਏ ਹੋ?
ਰਾਮਪੁਰਾ ਫੂਲ।
ਰਾਮਪੁਰਾ ਫੂਲ। ਕਿੰਨੇ ਦਿਨ ਹੋ ਗਏ?
ਕੱਲ ਆਏ ਸੀਗੇ।
ਕੱਲ ਆਏ ਸੀ। ਤੇ ਇੱਥੇ ਹੀ ਆਏ ਸੀ ਸਪੈਸ਼ਲ ਕਿ ਅੱਗੇ ਵੀ ਜਾਣਾ ਕਿਤੇ?
ਨਹੀਂ, ਇੱਥੇ ਹੀ ਆਏ ਸੀ।
ਠੀਕ ਹੈ। ਇੱਥੇ ਕਿੰਨੇ ਦਿਨ ਰਹੋਗੇ ਹੁਣ?
ਹੁਣ ਬਸ ਕਾਵੜ ਲਵਾਂਗੇ, ਕੱਲ ਨੂੰ ਤਿਆਰੀ ਕਰਦੇ ਹਾਂ, ਅੱਜ ਬੰਨ੍ਹਦੇ ਹਾਂ ਕਾਵੜ।
ਅੱਛਾ, ਕੱਲ ਨੂੰ ਜਾਣਾ ਵਾਪਸ। ਤੇ ਇੱਥੋਂ ਪੈਦਲ ਜਾਣਾ ਜਾਂ ਕਿਵੇਂ?
ਪੈਦਲ ਹੀ ਆਣਾ।
ਪੈਦਲ ਹੀ?
ਕਾਵੜ ਲੈ ਕੇ।
ਕਿੰਨਾ ਟਾਈਮ ਲੱਗ ਜੂ ਜਾਂਦਿਆਂ ਨੂੰ?
ਦੋ ਕੁ ਦਿਨ ਲੱਗ ਜਾਣ।
ਦੋ ਦਿਨ ਲੱਗ ਜਾਂਦੇ ਆ।
ਲੱਗ ਜਾਣ।
ਤੇ ਥੱਕਦੇ ਦੁੱਖਦੇ ਨਹੀਂ ਹੋਏ ਫਿਰ ਤੁਸੀਂ?
ਮੈਂ ਤਾਂ ਵੀ ਪਹਿਲੀ ਵਾਰ ਹੀ ਆਇਆ।
ਪਹਿਲੀ ਵਾਰ ਆਇਆ, ਠੀਕ ਆ। ਸੋ ਬਾਈ ਹੁਣੀ ਇਹ ਕਾਵੜ ਲੈ ਕੇ ਰਾਮਪੁਰੇ ਤੋਂ ਵੀਰ ਹੁਣੀ। ਸਤਿ ਸ਼੍ਰੀ ਅਕਾਲ ਵੀਰੇ, ਕਿੱਥੋਂ ਆਏ ਜੀ?
ਮੈਂ ਬਈ ਪੰਜਾਬ ਤੋਂ ਹੀ ਹਾਂ, ਬਠਿੰਡੇ ਤੋਂ ਹੀ ਹਾਂ।
ਬਠਿੰਡੇ ਤੋਂ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ?
ਮੈਂ ਇੱਥੇ ਇੱਥੇ ਹੀ ਸੇਵਾ ਕਰਦੇ ਹਾਂ, ਪੱਕੀ ਸੇਵਾਦਾਰੀ
ਠੀਕ ਹੈ। ਤੇ ਇੱਥੇ ਸੇਵਾ ਕਿੰਨੇ ਟਾਈਮ ਤੋਂ ਕਰ ਰਹੇ ਹੋ?
ਸੇਵਾ ਬਈ ਇੱਥੇ ਚਾਰ ਪੰਜ ਸਾਲ ਹੋ ਗਏ ਹੁਣ।
ਪੰਜ ਸਾਲ ਹੋ ਗਏ। ਪਰਮਨੈਂਟਲੀ ਇੱਥੇ ਰਹਿੰਦੇ ਹੋ?
ਪਰਮਾਨੈਂਟ।
ਇੱਥੇ ਮਨ ਲੱਗਿਆ ਹੋਇਆ?
ਹਾਂਜੀ ਹਾਂਜੀ। ਵਧੀਆ।
ਤੇ ਘਰ ਦੇ ਘਰੇ ਕੌਣ ਆ ਪਰਿਵਾਰ 'ਚ?
ਪਰਿਵਾਰ 'ਚ ਸਾਰੇ ਹੀ ਆ, ਮੰਮੀ ਡੈਡੀ ਵਰਗੇ ਆ, ਬਾਕੀ ਭੈਣ ਭਰਾ ਹੈਗੇ।
ਠੀਕ ਹੈ। ਤੇ ਉਹ ਉਹ- ਉਹ ਕਹਿੰਦੇ ਨਹੀਂ ਵੀ ਤੂੰ ਕਿਉਂ ਚਲਾ ਗਿਆ ਜਾਂ ਕਿਉਂ?
ਹਾਂਜੀ। ਨਹੀਂ, ਇੱਥੇ ਬਸ ਜੀ ਲੱਗਦਾ, ਉੱਥੇ ਘਰੇ ਹੈਗੇ ਆ, ਬਸ ਚੱਲੀ ਜਾਂਦਾ ਹੈਗਾ।
ਠੀਕ ਹੈ, ਠੀਕ ਹੈ। ਉਹ ਖੁਸ਼ ਨੇ?
ਸਾਰੇ ਖੁਸ਼।
ਓਕੇ ਆ?
ਸਭ ਵਧੀਆ।
ਚਲੋ, ਬਹੁਤ ਵਧੀਆ ਤੁਹਾਨੂੰ ਸੇਵਾ ਮਿਲੀ ਹੋਈ ਹੈ ਨਾ, ਪ੍ਰਮਾਤਮਾ ਨੇ ਬਖਸ਼ੀ ਆ।
ਜੀ ਜੀ ਬਿਲਕੁਲ ਬਈ।
ਕਾਹਦੇ ਵਿੱਚ ਗੋਲਡ ਮੈਡਲਿਸਟ ਆ ਬਾਈ?
ਮੈਂ ਐਮ ਏ ਕੀਤੀ ਸੀ, ਆਚਾਰਿਆ ਕੀਤੀ ਸੀਗੀ, ਆਚਾਰਿਆ 'ਚ ਗੋਲਡ ਮੈਡਲ ਆਇਆ ਸੀ ਸ਼ੰਕਰ ਵੇਦਾਂਤ 'ਚ।
ਅੱਛਾ।
ਹਾਂਜੀ ਹਾਂਜੀ।
ਉੱਤਰਾਖੰਡ ਦੇ ਵਿੱਚੋਂ ਗੋਲਡ ਮੈਡਲਿਸਟ ਹੋਇਆ। ਕਾਹਦੀ ਸੀ ਐਮਏ?
ਸ਼ੰਕਰ ਵੇਦਾਂਤ।
ਸ਼ੰਕਰ ਵਿਧਾਨ ਦੀ।
ਹਾਂ।
ਠੀਕ ਹੈ, ਠੀਕ ਹੈ। ਸੋ ਬਾਈ ਦੇਖੋ ਕਿੰਨਾ ਟੈਲੈਂਟਡ ਬੰਦਾ ਤੇ ਇਹਦੇ ਵਿੱਚ ਨਿਮਰਤਾ ਦੇਖੋ। ਇੱਥੇ ਆ ਕੇ ਕੁੱਲ ਮਿਲਾ ਕੇ ਇਹੀ ਕਹਿ ਸਕਦੇ ਹਾਂ, ਜਦੋਂ ਗੁਰੂ ਘਰ, ਧਾਰਮਿਕ ਸਥਾਨ ਕੋਈ ਵੀ ਜਿੱਥੇ ਆਪਾਂ ਨੇ ਪਰਮਾਤਮਾ ਨਾਲ ਜੁੜਦੇ ਆ ਤੇ ਆਟੋਮੈਟਿਕਲੀ ਨਿਮਰਤਾ ਆ ਜਾਂਦੀ ਹੈ ਬਾਈ।
ਬਿਲਕੁਲ ਆਇਆ।
ਨਹੀਂ ਐਟੀਟਿਊਡ ਸਾਰਾ ਖਤਮ ਹੋ ਜਾਂਦਾ।
ਜੀ ਜੀ ਜੀ।
ਆਪਣੇ ਤਾਂ ਲੋਕ ਕੀ ਆ ਵੀ ਉੱਥੇ ਦੇਖਦੇ ਆ ਪਿੰਡਾਂ 'ਚ, ਘਰਾਂ 'ਚ ਇੱਕ ਦੂਜੇ ਨੂੰ ਦੇਖ ਕੇ ਸੜੀ ਜਾਂਦੇ ਆ, ਖੂਨ ਸਾੜੀ ਜਾਂਦੇ ਆ।
ਬਿਲਕੁਲ।
ਇੱਥੇ ਰਿਲੈਕਸ ਹੋ, ਦਿਮਾਗ ਨੂੰ ਬਿਮਾਰੀਆਂ ਲੱਗੀ ਜਾਂਦੀਆਂ।
ਹਾਂਜੀ।
ਤੇ ਦਿਮਾਗ ਤੇ ਉਹਦਾ ਵੀ ਸੋਚਣਾ, ਉਹਦਾ ਵੀ ਸੋਚਣਾ, ਦਿਮਾਗ ਤਾਂ ਟਿਕਣ ਹੀ ਨਹੀਂ ਦੇਣਾ, ਸ਼ਾਂਤ ਤਾਂ ਹੋਣਾ ਹੀ ਨਹੀਂ।
ਸੇਵਾ ਕਰਦੇ ਆ ਮਨ ਸਾਫ਼ ਹੋ ਜਾਂਦਾ ਬਾਈ।
ਬਿਲਕੁਲ ਸਾਫ਼ ਹੋ ਜਾਂਦਾ, ਸ਼ਾਂਤ ਹੋ ਜਾਂਦਾ।
ਇਹੋ ਜਿਹੀਆਂ ਨਿਮਰਤਾ ਹੁੰਦੀ ਹੈਗੀ, ਐਟੀਟਿਊਡ ਈਗੋ ਵਾਲੇ ਇਹੋ ਜਿਹੇ ਜਿਹੜੇ ਵੀ ਆਪ ਗੁਣ ਹੁੰਦੇ ਬਾਹਰ ਚਲੇ ਜਾਂਦੇ ਆਪਣੇ ਆਪ ਹੀ, ਸਾਫ਼ ਹੋ ਜਾਂਦਾ।
ਸੋ ਆਪਾਂ ਤੁਹਾਡੇ ਕਹਿਣ ਮੁਤਾਬਕ ਇਹੀ ਹੈ ਵੀ ਆਪਾਂ ਸੇਵਾ ਕਰਦੇ ਹਾਂ ਤਾਂ ਆਪਣੇ ਬਹੁਤ ਮਤਲਬ ਕਿ ਪਰਫੈਕਟ ਬਣਦੇ ਹਾਂ ਆਪਾਂ, ਇਹੀ ਕਹਿ ਸਕਦੇ ਹਾਂ ਨਾ ਵੀ ਇਹ ਜਿਹੜੇ ਆਪਣੇ ਆਪ ਨੂੰ ਪਰਫੈਕਟ ਮੰਨਦੇ ਅਸੀਂ ਆਹ ਕਰਦੇ ਜਾਂ ਉਹ ਕਰਦੇ ਵੀ ਉੱਪਰ, ਤੇ ਰੀਅਲ ਦੇ ਵਿੱਚ ਜੋ ਨਿਮਰਤਾ ਆ ਗਈ ਉਹ ਪਰਫੈਕਟ ਆ, ਸੇਵਾ ਕਰਦੇ।
ਪਰਫੈਕਟ ਹੈਗੀ ਜੇ।
Thank you, ਬਹੁਤ ਵਧੀਆ ਲੱਗਿਆ ਵੀਰ ਨਾਲ ਗੱਲਬਾਤ ਕਰਕੇ।
ਜੀ ਬਾਈ, ਧੰਨਵਾਦ।